ਉਹਨੂੰ ਇੰਨਾ ਕੁ ਸਮਝ ਸਾਨੂੰ ਹਰ ਇੱਕ ਨੂੰ ਆਈ ਗਈ ਹੈ ਕਿ ਜਦੋਂ ਉਹਨਾਂ ਨੇ ਕਾਰਪੋਰੇਟਾਈਜੇਸ਼ਨ ਕਰ ਦਿੱਤੀ ਤੇ ਪਿੰਡਾਂ ਨੇ ਉੱਜੜਨਾ। ਪਿੰਡ ਉੱਜੜ ਕੇ ਆ ਚਾਹ ਰਹੇ ਨੇ ਕਿ ਜਿਹੜੀ ਲੇਬਰ ਹੈਗੀ ਹੈ ਉਹ ਸਸਤੀ ਲੇਬਰ ਸ਼ਹਿਰਾਂ ਨੂੰ ਚਲੇ ਜਾਏ, ਮਤਲਬ ਪਿੰਡ ਪੂਰੇ ਪ੍ਰਵਾਸ ਹੋ ਜਾਣ ਸ਼ਹਿਰਾਂ ਨੂੰ ਤੇ ਪਿੰਡ ਵੱਡੇ ਵੱਡੇ ਇਹਨਾਂ ਦੇ ਹਜ਼ਾਰ ਹਜ਼ਾਰ ਏਕੜ ਦੇ ਖੇਤ ਬਣ ਜਾਣ, ਜਿਸ 'ਚ ਮਸ਼ੀਨੀ ਖੇਤੀ ਜਾਂ ਜਿਵੇਂ ਵੀ ਆ ਕਰੂਗੇ।
ਦੇਖੋ, ਜੇ ਮਹਿੰਗਾਈ ਵਧਾਉਣੀ ਹੈ, ਕਾਲਾ ਬਾਜ਼ਾਰੀ ਵਧਾਉਣੀ ਹੈ, ਤਾਂ ਇਹ ਕਾਨੂੰਨ ਠੀਕ ਹੈ। ਜੇ ਤੁਸੀਂ ਅਸੀਂ ਇਹਨਾਂ ਤੋਂ ਬਚਣਾ ਹੈ, ਭੁੱਖੇ ਨਹੀਂ ਰਹਿਣਾ ਚਾਹੁੰਦੇ, ਤਾਂ ਫਿਰ ਸਾਨੂੰ ਸਾਡਾ ਪੁਰਾਣਾ ਸਿਸਟਮ ਹੀ ਵਧੀਆ ਹੈ।
Punjab ਜਿਵੇਂ ਜਿਵੇਂ ਡਿਕਲਾਈਨ ਵੱਲ ਜਾ ਰਿਹਾ, ਇੱਕ ਡਿਸਟਰਕਸ਼ਨ ਵੱਲ ਵਧਾ ਰਹੇ ਨੇ Punjab ਨੂੰ, ਉਹਦੇ ਨਾਲ ਤਾਂ ਵੈਸੇ ਸਾਡਾ ਬੇਸ ਕੋਈ ਨਹੀਂ ਰਹਿਣਾ।
ਤੁਹਾਨੂੰ ਇਹਨਾਂ ਬਿੱਲਾਂ ਤੋਂ ਕੀ ਡਰ ਸਤਾਉਂਦਾ ਆ?
ਡਰ ਇਹਨਾਂ ਤੋਂ ਇੱਕ ਡਰ ਹੋਵੇ ਤਾਂ ਕਹੀਏ, ਮੈਨੂੰ ਇਹ ਲੱਗਦਾ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ, ਅਸੀਂ ਵਿਰਸੇ ਨਾਲੋਂ ਟੁੱਟ ਜਾਂਗੇ।
ਉਹ ਤੁਹਾਨੂੰ ਉਹ ਬਰਾਬਰੀ ਦੇ ਲੈਵਲ 'ਤੇ ਲਿਆਉਣਾ ਨਹੀਂ ਚਾਹੁੰਦੇ। ਉਹਨਾਂ ਲਈ ਤੁਸੀਂ ਇੱਕ ਚੀਜ਼ ਹੈਗੇ ਹੋ, ਇੱਕ ਮਸ਼ੀਨ ਹੈਗੇ ਹੋ ਜਿੰਨਾ ਤੋਂ ਉਹਨੇ ਕੰਮ ਕਰਵਾਉਣਾ।
ਤੁਅਰ ਦੀ ਦਾਲ ਜਿਹੜੀ ਆ ਉਹ ਚਾਲੀ ਰੁਪਏ ਪਰਚੇਜ ਕੀਤੀ ਸੀ ਅਡਾਨੀ ਨੇ, ਔਰ ਇਸ ਟਾਈਮ ਉਹਦਾ ਕੀ ਭਾਅ ਹੈ? ਇੱਕ ਸੌ ਪੈਂਤੀ ਚਾਲੀ ਰੁਪਏ। ਕੀ ਅਸੀਂ ਅਫੋਰਡ ਕਰਾਂਗੇ ਜਾਂ ਸਾਡਾ ਆਮ ਮਜ਼ਦੂਰ, ਆਮ ਮੱਧ ਵਰਗ ਇਹਨਾਂ ਚੀਜ਼ਾਂ ਨੂੰ ਅਫੋਰਡ ਕਰੂਗਾ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ Delhi ਦੇ Kundali Border ਦੇ ਉੱਤੇ, ਤੇ ਜਿੱਥੇ ਕਿ ਪਿਛਲੇ ਛੱਬੀ ਸਤਾਈ ਦਿਨਾਂ ਤੋਂ ਕਿਸਾਨੀ ਸੰਘਰਸ਼ ਜਿਹੜਾ ਕਿ ਉਹ ਮਗਿਆ ਹੋਇਆ ਆਪਣੇ ਸਿਖਰ ਤੇ ਆ। ਵੱਖ-ਵੱਖ ਤਰ੍ਹਾਂ ਦੇ ਲੋਕ ਜਿਹੜੇ ਨੇ ਉਹ ਇਸ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਅੱਜ ਸਾਡੇ ਨਾਲ ਕੁਝ ਸੱਜਣ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀ ਰਾਏ ਜਿਹੜੀ ਇਸ ਸਾਰੇ ਸੰਬੰਧ ਦੇ ਵਿੱਚ ਉਹ ਉਹਨਾਂ ਦਾ ਨਜ਼ਰੀਆ ਕੀ ਆ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਸਾਨੂੰ ਦੱਸਣਾ ਕਰੋ ਵੀ ਤੁਸੀਂ ਇੱਥੇ ਜਦੋਂ ਆਏ ਹੋ ਤੁਹਾਡੇ ਮਨ 'ਚ ਕੀ ਵਿਚਾਰ ਆਇਆ ਜਿਹੜਾ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਇਆ ਜੀ?
ਜੀ, ਅਸੀਂ ਕਾਫੀ ਸਮੇਂ ਤੋਂ ਪਰਿਵਾਰ ਸਾਡਾ Punjab ਤੋਂ ਬਾਹਰ ਰਹਿ ਰਿਹਾ ਅਤੇ ਜਦੋਂ ਅਸੀਂ Punjab ਵੱਲ ਨੂੰ ਦੇਖਦੇ ਹਾਂ ਤਾਂ ਉਹ ਸਾਡਾ ਇੱਕ ਸੋਮਾ ਹੈਗਾ Punjab, ਜਿੱਥੋਂ ਅਸੀਂ ਆਪਣਾ ਕਲਚਰ ਲੈਣਾ, ਆਪਣੀ ਭਾਸ਼ਾ ਲੈਣੀ, ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਸਿਖਾਉਣੀ, ਆਪ ਵੀ ਉੱਥੋਂ ਜਿਉਣਾ। ਅਤੇ ਅੱਜ ਜਦੋਂ ਆਹ ਖੇਤੀ ਕਾਨੂੰਨ ਆਏ ਨੇ, ਹਾਲਾਂਕਿ ਅੱਜ ਬੇਸਿਕ ਆ ਐਮ ਐਸ ਪੀ ਅਤੇ ਕਿਸਾਨਾਂ ਦੇ ਜ਼ਮੀਨਾਂ ਖੋਹੀਆਂ ਜਾਊਗੀਆਂ, ਉਹਦੀ ਗੱਲ ਹੈ, ਭਾਵੇਂ ਅਸੀਂ ਖੇਤੀ ਕਰਦੇ ਨਹੀਂ ਗੇ, ਪਰ ਜੇ ਉਹਨੂੰ ਇੰਨਾ ਕੁ ਸਮਝ ਸਾਨੂੰ ਹਰ ਇੱਕ ਨੂੰ ਆਈ ਗਈ ਹੈ ਕਿ ਜਦੋਂ ਉਹਨਾਂ ਨੇ ਕਾਰਪੋਰੇਟਾਈਜੇਸ਼ਨ ਕਰ ਦਿੱਤੀ ਤੇ ਪਿੰਡਾਂ ਨੇ ਉੱਜੜਨਾ। ਪਿੰਡ ਉੱਜੜ ਕੇ ਆ ਚਾਹ ਰਹੇ ਨੇ ਕਿ ਜਿਹੜੀ ਲੇਬਰ ਹੈਗੀ ਹੈ ਉਹ ਸਸਤੀ ਲੇਬਰ ਸ਼ਹਿਰਾਂ ਨੂੰ ਚਲੇ ਜਾਏ, ਮਤਲਬ ਪਿੰਡ ਪੂਰੇ ਪ੍ਰਵਾਸ ਹੋ ਜਾਣ ਸ਼ਹਿਰਾਂ ਨੂੰ ਅਤੇ ਪਿੰਡ ਵੱਡੇ ਵੱਡੇ ਇਹਨਾਂ ਦੇ ਹਜ਼ਾਰ ਹਜ਼ਾਰ ਏਕੜ ਦੇ ਖੇਤ ਬਣ ਜਾਣ, ਜਿਸ 'ਚ ਮਸ਼ੀਨੀ ਖੇਤੀ ਜਾਂ ਜਿਵੇਂ ਵੀ ਆ ਕਰੂਗੇ। ਅਤੇ ਉਹਦੇ ਨਾਲ ਜੇ ਪਿੰਡ ਨਾ ਰਹੇ ਤਾਂ ਸਾਡੀ ਜੋ ਬੋਲੀ ਹੈ, ਸਾਡਾ ਜੋ ਸੋਮਾ ਹੈ, ਜੋ ਅਸੀਂ ਆਉਂਦੇ Punjab ਨੂੰ ਪਿੰਡ ਦੇ ਆਪਣੇ ਪਿੰਡ ਰਹਿਣ ਲਈ, ਉਹ ਸਭ ਕੁਝ ਖਤਮ ਹੋ ਜਾਂਦਾ। ਸਾਡੇ ਲਈ ਤਾਂ ਇੱਦਾਂ ਹੁੰਦਾ ਜਦੋਂ ਅਸੀਂ Delhi ਤੋਂ Punjab ਵੱਲ ਨੂੰ ਆਈਦਾ ਅਤੇ ਪਹਿਲਾ ਸਟੇਸ਼ਨ ਰਾਜਪੁਰੇ ਦਾ ਪੈਂਦਾ ਹੈ ਨਾ, ਪਟਿਆਲੇ ਕੋਲ। ਜਦੋਂ ਜਿੰਨੇ ਵੀ Punjab ਤੋਂ ਬਾਹਰ ਰਹਿੰਦੇ, Delhi ਜਾਂ ਹੋਰ ਬੰਗਾਲ, ਮਹਾਰਾਸ਼ਟਰ, ਜਿੱਥੋਂ ਵੀ ਸਿੱਖ ਆਉਂਦੇ ਨੇ ਪੰਜਾਬੀ ਜਿਹੜੇ, ਅਤੇ ਸਾਰੇ ਜਾਣੇ ਨਾ ਖਿੜਕੀ ਤੋਂ ਬਾਹਰ ਨੂੰ ਦੇਖਦੇ ਹੁੰਦੇ ਅਸੀਂ ਕਿ ਹੁਣ Punjab ਸ਼ੁਰੂ ਹੋ ਗਿਆ, ਅਤੇ ਉਹ ਸਾਡਾ ਸਭ ਕੁਝ ਜਾਂਦਾ ਰਹੂਗਾ। ਅਤੇ ਸਾਨੂੰ ਇੱਕ ਸੱਭਿਆਚਾਰਕ ਚੀਜ਼ ਖਿੱਚ ਕੇ ਲਿਆਈ ਹੈ। ਅਸੀਂ ਆਪਣੇ ਪ ਪਰਿਵਾਰਾਂ 'ਚ ਆਉਂਦੇ ਸੀ ਕਿ ਹੁਣ ਖੇਤ ਖੇਤ ਜਾਵਾਂਗੇ, ਉੱਥੇ ਮੱਝਾਂ ਨੇ, ਖੇਤ ਨੇ, ਉੱਥੇ ਇੰਜੋਏ ਕਰਾਂਗੇ, ਉੱਧਰ ਆਪਣੇ ਪਰਿਵਾਰ 'ਚ ਰਵਾਂਗੇ, ਅਤੇ ਉਹ ਸਭ ਕੁਝ ਜਾਂਦਾ ਰਹੂਗਾ ਸਾਡਾ। ਸਾਡੇ ਲਈ ਇਵੇਂ ਨਾ ਹੈਗਾ ਕਿ ਅਸੀਂ ਅਗਲੀਆਂ ਨਸਲਾਂ ਨੇ ਜਿਉਣਾ ਕਿਵੇਂ ਹੈ, ਉਹ ਇੱਕ Corporate ਦੀ ਮਸ਼ੀਨ ਬਣ ਕੇ ਜੀਊਗੇ ਜਾਂ ਜਿਵੇਂ ਸਾਡੇ ਵਡੇਰੇ ਜੀਂਦੇ ਆਏ ਨੇ ਆਪਣੇ ਖੇਤਾਂ 'ਚ ਆਪ ਮਿਹਨਤ ਕਰਕੇ, ਅਤੇ ਉਹ ਸਾਰੀ ਚੀਜ਼ਾਂ ਸਾਡੀ ਸਾਡੇ ਨਾਲ ਜੁੜੀਆਂ ਹੋਈਆਂ, ਸਾਨੂੰ ਉਹ ਖਿੱਚ ਕੇ ਲਿਆਇਆ ਬਹੁਤਾ।
ਤੇ ਜੇ ਅਸੀਂ ਇਹ ਸਰਕਾਰ ਦੀ ਗੱਲ ਕਰ ਲਈਏ, ਇਹ ਸਰਕਾਰ ਦਾ ਜਿਹੜਾ ਰਵੱਈਆ ਆ ਉਸ ਤੋਂ ਦੇਸ਼ ਵਾਸੀ ਦੇਖਿਆ ਜਾਵੇ ਤਾਂ ਉਹ ਹੁਣ ਤੱਕ ਨਾ ਖੁਸ਼ ਹੁੰਦੇ ਆਏ ਆ, ਭਾਵੇਂ ਉਹ ਕੋਈ ਵੀ ਕਾਨੂੰਨ ਹੋਣ, ਜੀ ਐਸ ਟੀ ਹੋਵੇ, ਨੋਟਬੰਦੀ ਹੋਵੇ, ਹੈ ਨਾ, ਉਸ ਤੋਂ ਬਾਅਦ ਤਿੰਨ ਸੌ ਸੱਤਰ ਹੋਵੇ, ਕਿਤੇ ਨਾ ਕਿਤੇ ਨਾਰਾਜ਼ਗੀ ਰਹੀ ਹੈ। ਫਿਰ ਉਸ ਤੋਂ ਬਾਅਦ N R C N P R ਵਾਲਾ ਮਾਮਲਾ ਹੋਵੇ, ਤੇ ਜਿਹੜਾ ਹੁਣ ਇਹ ਕਾਨੂੰਨ ਲਾਗੂ ਹੋਇਆ, ਕਿਤੇ ਨਾ ਕਿਤੇ ਇੱਥੇ ਵੱਡੀ ਵੱਡੀ ਗਿਣਤੀ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਨਾ ਇਸ ਮੋਰਚੇ ਦੇ ਵਿੱਚ। ਤੁਹਾਨੂੰ ਕੀ ਲੱਗਦਾ ਵੀ ਹੁਣ ਲੋਕਾਂ ਨੂੰ ਇਹ ਲੱਗਦਾ ਵੀ ਹਾਂ ਜਿਹੜੀ ਇਹ ਸਰਕਾਰ ਆ ਉਹ ਜਮਾਂ ਹੁਣ ਖਤਮ ਕਰ ਦੂਗੀ? ਜਿਵੇਂ ਤੁਸੀਂ ਕਹਿ ਕੇ ਹਟੋਗੇ ਤੁਹਾਡਾ ਖੇਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹਜੇ, ਲਾਗੇ ਤਾਗੇ ਨਹੀਂ, ਪਰ ਫਿਰ ਵੀ ਤੁਹਾਡੇ ਅੰਦਰ ਵੀ ਇੱਕ ਦਰਦ ਜਾਗਿਆ ਆ। ਉਹ ਦਰਦ ਇਸ ਲਈ ਜਾਗਿਆ ਕਿਉਂਕਿ ਬੇਸਿਕ ਨੀਡ ਜਿਹੜੀ ਉਹ ਖੇਤੀ ਤੋਂ ਹੀ, ਜਿਹੜਾ ਆਪਾਂ ਅੰਨ ਖਾਂਦੇ ਹਾਂ ਨਾ, ਉਹ ਸਾਰਾ ਖੇਤਾਂ 'ਚੋਂ ਪੈਦਾ ਹੋਣਾ ਤੇ ਉਹ ਜ਼ਰੂਰਤ ਆ। ਤੇ ਤੁਸੀਂ ਇਸ ਬਾਰੇ ਕੀ ਕਹੋਗੇ ਕਿ ਜੇ ਸਰਕਾਰ ਨੂੰ ਇਸ ਦੇ ਉੱਤੇ ਪੂਰੀ ਕਿਸਾਨਾਂ ਦੇ ਨਾਲ ਜਿਹੜੀ ਰਾਏ ਉਹ ਮਸ਼ਵਰਾ ਕਰਨਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਹੈ, ਜਿੱਥੇ ਉਹ ਹੁਣ ਤੱਕ ਨਾ ਕਰਦੀ ਆਈ ਆ, ਜਾਂ ਉਹ ਕਹਿੰਦੇ ਆ ਅਸੀਂ ਪੈਰ ਪਿੱਛੇ ਨਹੀਂ ਕਰਾਂਗੇ, ਉਹਨਾਂ ਨੂੰ ਕਿਹੜੀ ਚੀਜ਼ ਦਾ ਡਰ ਜਿਹੜਾ ਤੁਹਾਡੀ ਨਜ਼ਰ ਦੇ ਵਿੱਚ ਸਤਾਉਂਦਾ ਆ?
ਡਰ ਜੀ ਸਰਕਾਰਾਂ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਕਹੋ ਮਹਾਰਾਜਾ ਰਣਜੀਤ ਸਿੰਘ ਦੀ ਦਾ ਰਾਜ ਗਿਆ, ਉਦੋਂ ਬਾਅਦ ਕਿਸੇ ਸਰਕਾਰ ਨੇ ਬੰਦੇ ਨੂੰ ਬੰਦਾ ਨਹੀਂ ਸਮਝਿਆ। ਉਹ ਤੁਹਾਨੂੰ ਉਹ ਬਰਾਬਰੀ ਦੇ ਲੈਵਲ 'ਤੇ ਲਿਆਉਣਾ ਨਹੀਂ ਚਾਹੁੰਦੇ। ਉਹਨਾਂ ਲਈ ਤੁਸੀਂ ਇੱਕ ਚੀਜ਼ ਹੈਗੇ ਹੋ, ਇੱਕ ਮਸ਼ੀਨ ਹੈਗੇ ਹੋ ਜਿੰਨਾ ਤੋਂ ਉਹਨੇ ਕੰਮ ਕਰਵਾਉਣਾ। ਜੇ ਕੋਈ ਲੇਬਰ ਕੰਮ ਕਰ ਰਹੀ ਹੈ, ਉਹ ਬੰਦਾ ਬੰਦਾ ਨਹੀਂ ਗਾ ਉਹਨਾਂ ਲਈ, ਉਹਨਾਂ ਲਈ ਇੱਕ ਲੇਬਰ ਹੈਗੀ ਜਿਹਨੇ ਇੰਨਾ ਉਹਨਾਂ ਨੂੰ ਡੇਲੀ ਦਾ ਕੰਮ ਕਰਕੇ ਦੇਣਾ। ਉੱਦਾਂ ਹੀ Punjab ਦੇ ਖੇਤ ਉਹਨਾਂ ਲਈ ਕੋਈ ਕੋਈ ਜਿਵੇਂ ਸਾਡੇ ਲਈ ਅਸੀਂ ਕਹਿੰਦੇ ਮਾਤਾ ਧਰਤ ਮਹੱਤ, ਜਾਂ ਅਸੀਂ ਕਹਿੰਦੇ Punjab ਸਾਡੀ ਪ੍ਰਿਸ਼ਟ ਭੂਮੀ, ਸਾਡਾ ਬੇਸ ਹੈਗਾ, ਗੁਰੂਆਂ ਦੀ ਧਰਤੀ ਸਾਡੇ ਲਈ। ਉਹਨਾਂ ਲਈ Punjab ਗੁਰੂਆਂ ਦੀ ਧਰਤੀ ਨਹੀਂ ਹੈਗੀ। ਨਾ ਹੀ ਬੰਦਾ ਉਹਨਾਂ ਲਈ ਜਿਹੜਾ ਗੁਰਬਾਣੀ 'ਚ ਆਉਂਦਾ ਹੈਗਾ ਮਨ ਤੂੰ ਜੋਤ ਸਰੂਪ ਹੈ, ਉਹਨਾਂ ਲਈ ਬੰਦੇ ਵਿੱਚ ਜੋਤ ਸਰੂਪ ਨਹੀਂ ਹੈਗੀ। ਉਹਨਾਂ ਲਈ ਬੰਦਾ ਇੱਕ ਬਸ ਜਿਹੜਾ ਫਿਜ਼ੀਕਲ ਚੀਜ਼ ਹੁੰਦੀ ਨਾ ਕਿ ਇਹ ਤੋਂ ਅਸੀਂ ਇੰਨਾ ਕੰਮ ਕਰਾ ਸਕਦੇ ਹਾਂ, ਉਹਨਾਂ ਨੂੰ ਇੰਨਾ ਇੰਪੋਰਟੈਂਸ ਨੇ। ਅਤੇ ਹੁਣ ਸਰਕਾਰਾਂ ਕਦੋਂ ਬੰਦੇ ਨੂੰ ਉਹ ਚੀਜ਼ ਉਹ ਲੈਵਲ ਦਊਗੀਆਂ, ਬਰਾਬਰੀ ਦਾ ਲੈਵਲ ਜੋ ਰੁਤਬਾ ਬੰਦੇ ਦਾ ਬਣਦਾ ਰੱਬ ਦੀ ਨਜ਼ਰਾਂ 'ਚ ਜਾਂ ਗੁਰੂਆਂ ਦੀ ਨਜ਼ਰਾਂ 'ਚ, ਉਹ ਕਿੱਦਾਂ ਦਊਗੇ ਪਤਾ ਨਹੀਂ, ਪਰ ਉਹ ਲੈਵਲ ਸਾਨੂੰ ਮਿਲਿਆ ਨਹੀਂ ਕਿਸੇ ਨੂੰ ਵੀ ਜਦੋਂ ਤੋਂ ਸ਼ੇਰੇ Punjab ਦਾ ਰਾਜ ਗਿਆ। ਅਤੇ ਜਦ ਤੱਕ ਉਹ ਨਹੀਂ ਆਉਂਦਾ ਲੋਕਾਂ 'ਚ ਤਾਂ ਡਿਸਸੈਟਿਸਫੈਕਸ਼ਨ ਹੈਗੀ ਹੈ, ਉਹ ਭੁਲੇਖਿਆਂ 'ਚ ਕਈ ਵਾਰ ਰਹਿੰਦੇ ਆਪਾਂ, ਅਤੇ ਜਦੋਂ ਉਹ ਭੁਲੇਖਾ ਟੁੱਟਦਾ, ਹੁਣ ਜਿਵੇਂ ਟੁੱਟਿਆ, ਹੁਣ ਬਹੁਤ ਲੋਕਾਂ ਨੂੰ ਇਸ ਗੱਲ ਤੋਂ ਸੋਝੀ ਆਊਗੀ। ਅਤੇ ਸਰਕਾਰਾਂ ਨੂੰ ਕਿਵੇਂ ਤੁਸੀਂ ਉਸ ਮੋੜੇ ਲਿਆ ਸਕਦੇ ਹੋ। ਉਹ ਸੁਧਰ ਜਾਣਗੇ ਜਾਂ ਉਹਨਾਂ ਨੂੰ ਜ਼ੋਰ ਨਾਲ ਮਨਾਉਣਾ ਪੈਣਾ, ਕਿਸ ਤਰ੍ਹਾਂ, ਉਹ ਤਾਂ ਅੱਗੇ ਦੀ ਗੱਲ ਹੈ। ਪਰ ਗੱਲ ਹੈ ਕਿ ਸਰਕਾਰਾਂ ਨੇ ਬੰਦੇ ਨੂੰ ਬੰਦਾ ਨਹੀਂ ਸਮਝਿਆ, ਕਦੀ ਨਹੀਂ ਸਮਝਿਆ, ਹੁਣ ਵਾਲਾ ਨਹੀਂ ਸਮਝਿਆ। ਯੂਰਪ ਵਿੱਚ, ਅਮਰੀਕਾ 'ਚ ਮਾੜਾ ਮੋਟੀ ਇੱਜ਼ਤ ਹੈ ਬੰਦੇ ਦੀ, ਲਾਈਫ ਦੀ, ਲਾਈਫ ਮਤਲਬ ਮੈਟਰ ਕਰਦੀ ਹੈ। ਇੱਧਰ ਨਹੀਂ ਜੇ ਕਰਦੀ। ਖਾਸ ਤੌਰ 'ਤੇ ਜਿਨ੍ਹਾਂ ਨੂੰ ਉਹਨਾਂ ਨੇ ਦੂਸਰਾ ਪਰਾਇਆ ਕਹਿ ਦਿੱਤਾ ਨਾ, ਘੱਟ ਗਿਣਤੀਆਂ ਵੱਲ ਜਿਹੋ ਜਿਹਾ ਹੁੰਦਾ ਵਰਤਾਰਾ ਹੁੰਦਾ, ਉਹਦਾ ਸਪੈਸ਼ਲੀ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਆਪਾਂ ਆਏ ਕਿੱਥੋਂ ਜੀ?
ਨਾਗਪੁਰ ਤੋਂ ਜੀ।
ਅੱਛਾ ਜੀ, ਤੇ ਜੇ ਆਪਾਂ ਗੱਲ ਕਰੀਏ ਤਾਂ ਨਾਗਪੁਰ ਜਿਹੜਾ ਹੈ ਇਸ ਸਰਕਾਰ ਦਾ ਗੜ੍ਹ ਮੰਨਿਆ ਜਾਂਦਾ, ਕਿਉਂਕਿ ਜਿਹੜੀ ਇਹਨਾਂ ਦੀ ਮੁੱਖ ਸੰਸਥਾ ਹੈ ਆਰ ਐਸ ਐਸ, ਉਹ ਉੱਥੋਂ ਚੱਲਦੀ ਹੈ, ਜਿਹੜੀ ਇਹਨਾਂ ਨੂੰ ਚਲਾਉਂਦੀ ਹੈ ਇੱਕ ਤਰ੍ਹਾਂ ਤੋਂ ਇਹ ਕਹਿ ਲਈਏ, ਹੈ ਨਾ। ਤੇ ਕਹਿੰਦੇ ਆ ਵੀ ਜ਼ਿਆਦਾਤਰ ਜਿਹੜੇ ਉਹ ਕਾਨੂੰਨ ਲਾਗੂ ਹੋਣ ਦੇ ਪਿੱਛੇ ਦੇ ਕਾਰਨ ਉਹ ਸੰਸਥਾ ਆ, ਵੀ ਉੱਥੋਂ ਸਾਰਾ ਕੁਝ ਬਣ ਕੇ ਆਉਂਦਾ ਹੈ, ਉਹ ਘੜ ਕੇ ਇਹਨਾਂ ਨੂੰ ਦਿੰਦੇ ਨੇ ਤੇ ਉੱਦਾਂ ਹੀ ਇਹ ਲਾਗੂ ਕਰ ਦਿੰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਦਾ ਅਸਰ Punjab ਤੋਂ ਬਾਹਰ ਬੈਠੇ ਤੁਹਾਡੇ ਉੱਤੇ ਪੈਂਦਾ ਆ?
ਹਾਂਜੀ, ਪੈਂਦਾ ਹੈਗਾ, ਕਿਉਂਕਿ ਜਿਹਦੇ ਜਿਵੇਂ ਇੱਥੇ ਤਾਂ ਹੱਕ ਦੀ ਲੜਾਈ ਲੜ ਰਹੇ ਆ ਸਾਰੇ ਕਿਸਾਨ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈਗਾ, ਕੋਈ ਆ ਨਹੀਂ ਹੈ ਕਿ ਅਸੀਂ ਜਿਵੇਂ ਹੁਣ ਮਹਾਰਾਸ਼ਟਰ ਰਹਿੰਦੇ ਹਾਂ ਅਤੇ ਸਾਡਾ ਤਾਂ ਆਹ ਇੱਛਾ ਹੁੰਦੀ ਕਿ ਉੱਥੇ ਦਾ ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈਗਾ, ਉੱਥੇ ਦੀ ਬੋਲੀ ਹੈ, ਉਹ ਵੀ ਵਧੀਆ ਰਹੇ, ਉਹ ਉਹ ਫਲੇ ਫੁੱਲੇ, ਉੱਥੇ ਦੇ ਲੋਕ ਮਤਲਬ ਆਪਣੇ ਸੱਭਿਆਚਾਰ ਨੂੰ ਹੋਰ ਵਧੀਆ ਰੱਖਣ, ਅਤੇ ਉੱਦਾਂ ਸਾਡਾ Punjab ਨਾਲ ਹੈਗਾ। ਪਰ ਉੱਥੇ ਜਿਹੜੇ ਆ ਸਰਕਾਰੀ ਤੰਤਰ ਨਾਲ ਜੁੜੇ ਹੋਏ ਨੇ ਜਾਂ ਕਹਿ ਲਈਏ ਇਸ ਇਸ ਸਰਕਾਰ ਦੀ ਇਹਨਾਂ ਹਾਕਮਾਂ ਦੇ ਪੱਖ ਦੇ ਵੱਲ ਜਿਹੜੇ ਜਾਂਦੇ ਨੇ, ਉਹਨਾਂ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਇੱਕ ਡੈਮੋਨਾਈਜ਼ ਕਰ ਦਿੱਤਾ ਗਿਆ ਕਿ ਜਿਵੇਂ ਪਹਿਲਾਂ ਕਦੇ ਮੁਸਲਮਾਨਾਂ ਨੂੰ ਕੀਤਾ ਜਾਂਦਾ, ਕਦੇ ਸਿੱਖਾਂ ਨੂੰ ਕੀਤਾ ਜਾਂਦਾ, ਅਤੇ ਉਹ ਅਸਰ ਪੈ ਸਕਦਾ ਜੇ ਅਸੀਂ ਉਹਨਾਂ ਤੱਕ ਸਹੀ ਗੱਲ ਨਾ ਪਹੁੰਚਾ ਸਕੇ ਕਿ ਯਾਰ ਅਸੀਂ ਕੋਈ ਆਪਣਾ ਕੋਈ ਤੁਹਾਡੇ ਨਾਲ ਵਿਤਕਰਾ ਜਾਂ ਕੋਈ ਧੱਕੇ ਕਰਕੇ ਨਹੀਂ ਗੱਲ ਕਰ ਰਹੇ, ਅਸੀਂ ਤਾਂ ਆਪ ਮਰਨ ਕੰਢੇ ਆਏ ਹੋਏ ਹਾਂ। ਅਤੇ ਆਹ ਗੱਲ ਜੇ ਪਹੁੰਚਾ ਸਕੀਏ ਤਾਂ ਠੀਕ ਹੈ। ਜੇ ਉਹਨਾਂ ਨੇ ਜ਼ਿਆਦਾ ਆਪਣਾ ਉਹਨਾਂ ਨੇ ਜ਼ਿਆਦਾ ਲੋਕਾਂ ਦਾ ਮਾਇੰਡ ਡਾਇਵਰਟ ਕਰ ਦਿੱਤਾ ਕਿ ਨਹੀਂ ਆਹ ਤਾਂ ਦੇਸ਼ ਦੀ ਅਖੰਡਤਾ 'ਤੇ ਖਤਰਾ ਆ ਗਿਆ ਜੀ, ਆਹ ਤਾਂ ਇੱਦਾਂ ਕਰ ਰਹੇ ਨੇ, ਆਹ ਤਾਂ ਖਾਲਿਸਤਾਨੀ ਨੇ, ਯੇ ਹੈ ਉਹ ਹੈ, ਅਤੇ ਫਿਰ ਹੋ ਸਕਦਾ ਕਿ ਉੱਥੇ ਬਾਹਰ ਰਹਿੰਦਾ 'ਤੇ ਵੀ ਅਸਰ ਪਏ। ਅਤੇ ਇੱਕ ਗੱਲ ਉਹ ਹੈਗੀ ਕਿ ਆਹ ਸੰਘਰਸ਼ ਕਰਕੇ ਅਸਰ ਪਏ ਤਾਂ ਹੈਗਾ, ਪਰ Punjab ਜਿਵੇਂ ਜਿਵੇਂ ਡਿਕਲਾਈਨ ਵੱਲ ਜਾ ਰਿਹਾ, ਇੱਕ ਡਿਸਟਰਕਸ਼ਨ ਵੱਲ ਵਧਾ ਰਹੇ ਨੇ Punjab ਨੂੰ, ਉਹਦੇ ਨਾਲ ਤਾਂ ਵੈਸੇ ਸਾਡਾ ਬੇਸ ਕੋਈ ਨਹੀਂ ਰਹਿਣਾ ਅਤੇ ਸਾਡੇ ਦਾ ਅਸਰ ਤਾਂ ਦੋਵੇਂ ਥਾਵਾਂ ਤੋਂ ਪੈ ਰਿਹਾ। ਜੇ ਆਹ ਸੰਘਰਸ਼ ਨਾ ਵਿੱਢੋ ਤਾਂ ਫਿਰ Punjab ਜਦੋਂ ਖਤਮ ਹੁੰਦਾ ਤਾਂ ਫਿਰ ਵੀ ਅਸੀਂ ਮਰਦੇ ਹਾਂ। ਸੰਘਰਸ਼ ਵਿੱਢੋ ਅਤੇ ਬੇਸ ਹੋ ਸਕਦਾ ਥੋੜ੍ਹੀ ਜਿਹੀ ਉੱਥੋਂ ਹੋਸਟਿਲਿਟੀ ਆਏ, ਉਹ ਥੋੜ੍ਹੇ ਜਿਹੇ ਅਗਰੈਸਿਵ ਹੋਣ, ਪਰ ਜੇ ਜਿਹੜੇ ਇਮਾਨਦਾਰ ਬੰਦੇ ਨੇ ਕਿਸੇ ਵੀ ਕਮਿਊਨਿਟੀ ਦੇ, ਜੇ ਉਹਨਾਂ ਨੂੰ ਸਮਝਾਇਆ ਜਾਏ ਸਹੀ ਤਰੀਕੇ ਨਾਲ, ਜੋ ਸਮਝ ਸਕਣ, ਅਸੀਂ ਆਹ ਗੱਲ ਲਿਆ ਸਕੀਏ ਆਪਣੀ ਪ੍ਰੋਪਰ ਤਰੀਕੇ ਨਾਲ ਉਹਨਾਂ ਤੱਕ, ਅਤੇ ਹੋ ਸਕਦਾ ਕਿ ਕੁਛ ਨਾ ਵੀ ਬੁਰੇ ਬੁਰਾ ਚੀਜ਼ ਦੇਖਣੇ ਮਿਲੇ।
ਸਾਡੇ ਨਾਲ ਭਾਈ ਸਾਹਿਬ ਹੋਰ ਮੌਜੂਦ ਨੇ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼। ਆਪ ਜੀ ਕੀ ਕਰਦੇ ਹੋ ਜੀ?
ਮੈਂ ਖੇਤੀਬਾੜੀ ਤੇ ਆੜਤ ਦੋਨੇ ਕਰਦਾ ਜੀ।
ਹਾਂਜੀ, ਠੀਕ ਹੈ ਜੀ। ਫਿਰ ਤਾਂ ਜਿਵੇਂ ਕਿ ਗੱਲ ਕਰਦੇ ਆ ਕਿ ਕਹਿੰਦੇ ਆ ਵੀ ਮੰਡੀਕਰਨ ਜਿਹੜਾ ਉਹ ਖਤਮ ਕਰ ਦਿੱਤਾ ਜਾਊਗਾ, ਉਹ ਅਸੀਂ ਸਾਡੇ ਨਾਲ ਆੜਤੀ ਭਾਈਚਾਰੇ ਤੋਂ ਮੌਜੂਦ ਨੇ, ਇਹਨਾਂ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਇਹਨਾਂ ਬਿੱਲਾਂ ਤੋਂ ਕੀ ਡਰ ਸਤਾਉਂਦਾ ਆ?
ਡਰ ਇਹਨਾਂ ਤੋਂ ਇੱਕ ਡਰ ਹੋਵੇ ਤਾਂ ਕਹੀਏ, ਮੈਨੂੰ ਇਹ ਲੱਗਦਾ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ, ਅਸੀਂ ਵਿਰਸੇ ਨਾਲੋਂ ਟੁੱਟ ਜਾਂਗੇ। ਨੰਬਰ ਦੋ, ਜੇ ਐਜ ਏ ਆੜ੍ਹਤ ਸੋਚਾਂ ਮੈਂ, ਤਾਂ ਆੜ੍ਹਤੀਆ ਪਹਿਲੇ ਹੀ ਸੱਟੇ ਹੀ ਪਹਿਲੀ ਗੋਲੀ ਉਹਨੂੰ ਵੱਜਦੀ ਹੈ, ਐਤੀ ਜ਼ਿਮੀਂਦਾਰ ਨੂੰ ਅਗਲੀ ਗੋਲੀ ਵੱਜਦੀ ਹੈ। ਪਰ ਉਹ ਮੈਂ ਆੜ੍ਹਤ ਨੂੰ ਨਾ ਲੈ ਕੇ, ਆੜ੍ਹਤ ਮੈਂ ਸੌ ਵਾਰੀ ਵਾਰ ਦੂੰਗਾ, ਆੜ੍ਹਤ ਛੱਡ ਦੂੰਗਾ, ਆੜ੍ਹਤ ਮੈਂ ਨਾ ਕਰੂੰਗਾ ਤਾਂ ਵੀ ਕੋਈ ਨਹੀਂ, ਪਰ ਮੈਂ ਜਿਹੜੀ ਜ਼ਮੀਨ ਹੈ ਜ਼ਮੀਨ ਨਹੀਂ ਛੱਡ ਸਕਦਾ। ਜਦੋਂ ਸਾਡੀ ਇੰਨੀ ਕੁ ਸਾਂਝ ਹੈ, ਅਸੀਂ ਧਰਤੀ ਨੂੰ ਆਪਦੀ ਮਾਂ ਦਾ ਦਰਜਾ ਦਿੰਦੇ ਹਾਂ। ਈਵਨ ਕਿ ਸਾਡੇ ਕੋਈ ਜੇ ਨੌਜਵਾਨ ਦਾ ਦੀ ਡੈਥ ਹੋ ਜੇ, ਉਹਦੀ ਵਿਧਵਾ ਨੂੰ ਲੋਕੀ ਆਖਦੇ ਵੀ ਭਾਈ ਤੇਰਾ ਖਸਮ ਮਰਿਆ ਨਹੀਂ, ਤੇਰਾ ਜਿਉਂਦਾ। ਕਾਰਨ ਵੀ ਇਹ ਜ਼ਮੀਨ ਤੈਨੂੰ ਰੋਟੀ ਦੇ ਦੂਗੀ, ਤੂੰ ਆਪਦਾ ਬੱਚਾ ਜਿਹੜਾ ਕੋਈ ਹੈ ਤੇਰਾ ਉਹਨੂੰ ਪਾਲ ਲਾ ਤੇ ਪਾਲ ਲੇਂਗੀ। ਹੋਰ ਜੇ ਦੇਖੀਏ, ਜੇ ਸਾਡੇ ਕੋਈ ਮੰਦਬੁੱਧੀ ਵੀ ਸਾਡੇ ਪਰਿਵਾਰ 'ਚ ਪੈਦਾ ਹੋ ਜੇ, ਉਹਨੂੰ ਵੀ ਆਮ ਇਹ ਕਹਿ ਦਿੰਦੇ ਆ ਵੀ ਤੇਰੀ ਮਾਂ ਜਿਉਂਦੀ ਆ, ਤੇਰੀ ਮਾਂ ਹੈਗੀ ਆ, ਉਹ ਤੈਨੂੰ ਰੋਟੀ ਦੇ ਦੂਗੀ। ਮਾਂ ਤੋਂ ਭਾਵ ਉੱਥੇ ਫਿਜ਼ੀਕਲ ਮਾਂ ਨਹੀਂ, ਸਾਡੀ ਧਰਤ ਮਾਂ ਤੋਂ ਹੁੰਦਾ ਵੀ ਜਦੋਂ ਸਾਡੇ ਕੋਲੇ ਮਾਂ ਹੈਗੀ ਆ, ਇਹ ਆਪਾਂ ਨੂੰ ਰੋਟੀ ਦੇ ਦੂਗੀ। ਜੇ ਅਸੀਂ ਦੂਜੇ ਟੋਟਲ ਕਾਨੂੰਨਾਂ 'ਤੇ ਜਾਈਏ, ਫਸਟ ਆਫ ਆਲ ਤਾਂ ਏ ਪੀ ਐਮ ਸੀ ਵਾਲਾ, ਏ ਪੀ ਐਮ ਸੀ ਇਹਨਾਂ ਨੇ ਮੰਨ ਲਓ ਇਹ ਕਹਿੰਦੇ ਰਹੇਗੀ, ਇੱਕ ਵਾਰੀ ਮੰਨ ਵੀ ਲਓ ਰਹੇਗੀ, ਪਰ ਉਹ ਰਹੇਗੀ ਕਿੱਥੋਂ? ਜਦੋਂ ਪ੍ਰਾਈਵੇਟ ਆ ਗਏ, ਦੋ ਸਾਲ ਦੋ ਸਾਲ ਉਹਨਾਂ ਨੇ ਜਿੰਨਾ ਇਹਨਾਂ ਨੂੰ ਟੈਕਸ ਦੀ ਬੱਚਤ ਦੇਣੀ ਹੈ ਸੱਤ ਪਰਸੈਂਟ ਦੀ, ਜਾਂ ਮੰਡੀ ਏ ਪੀ ਐਮ ਸੀ 'ਚ ਮੰਨ ਲਓ ਅੱਠ ਪਰਸੈਂਟ ਹੈ, ਇੱਥੇ ਇੱਕ ਪਰਸੈਂਟ ਹੈ, ਉਹਦੇ ਚੋਂ ਪੰਜ ਪਰਸੈਂਟ ਵੀ ਜ਼ਿਮੀਂਦਾਰ ਨੂੰ ਲਾਲਚ ਦੇਣਗੇ ਤਾਂ ਹੌਲੀ ਹੌਲੀ ਉਹ ਡਾਈਵਰਟ ਹੋ ਜਾਊਗਾ। ਜਦੋਂ ਡਾਈਵਰਟ ਹੋ ਗਿਆ ਉੱਧਰ, ਉਹ ਆੜ੍ਹਤੀਏ ਨਾਲ ਟੁੱਟ ਜਾਊਗਾ। ਆੜ੍ਹਤੀਆ ਆੜ੍ਹਤੀਏ ਨੂੰ ਕਮਾਈ ਨਾ ਹੋਊਗੀ, ਆੜ੍ਹਤੀਆ ਉੱਥੇ ਬੈਠੂਗਾ ਨਹੀਂ। ਜ਼ਿਮੀਂਦਾਰ ਨੂੰ ਰਾਤ ਨੂੰ ਲੋੜ ਪੈਂਦੀ ਹੈ ਪੈਸੇ ਦੀ, ਉਹ ਬਾਹਲਾ ਨਹੀਂ। ਜੇ ਮੰਨ ਲਓ ਰਾਤ ਨੂੰ ਕੋਈ ਐਕਸੀਡੈਂਟ ਹੋ ਗਿਆ, ਕੋਈ ਬਿਮਾਰੀ ਹੋ ਗਈ, ਕੁਛ ਹੋ ਗਿਆ, ਉਹ ਆੜ੍ਹਤੀਏ ਕੋਲੇ ਜਾਂਦਾ ਹੈ। ਉਹ ਰਾਤ ਨੂੰ ਬਾਰਾਂ ਵਜੇ ਵੀ ਜਾ ਸਕਦਾ। ਉਹ ਆਖੂ ਜੀ ਮੈਨੂੰ ਲੱਖ ਰੁਪਈਆ ਚਾਹੀਦਾ। ਅਗਲਾ ਹੋਈ ਮੇਰਾ ਪੰਜਾਹ ਕੁ ਪਿਆ ਉਹ ਲੈ ਜਾ, ਸਵੇਰ ਤੱਕ ਆਪਾਂ ਅਰੇਂਜ ਕਰ ਲਾਂਗੇ। ਜੇ ਅਡਾਣੀ ਅੰਬਾਣੀ ਆ ਜਾਂਦੀ ਹੈ ਤੇ ਉਹਨਾਂ ਨੂੰ ਜ਼ਿਮੀਂਦਾਰ ਕਿੱਥੋਂ ਪਾਲੂਗਾ?
ਇੱਕ ਪਾਸੇ ਤਾਂ ਇਹ ਵੀ ਕਹਿੰਦੇ ਵੀ ਜੇ ਪ੍ਰਾਈਵੇਟ ਹੋ ਜਾਵੇ ਤਾਂ ਕਿਤੇ ਨਾ ਕਿਤੇ ਭਲਾ ਵੀ ਹੋ ਜਾਊਗਾ ਕਿ ਪੈਸੇ ਵੱਧ ਮਿਲਣ ਲੱਗ ਜਾਣਗੇ ਜ਼ਮੀਨ ਦੇ। ਇਸ ਦੇ ਬਾਰੇ ਵੀ ਥੋੜ੍ਹਾ ਚਾਨਣਾ ਪਿਓ, ਕਿਉਂਕਿ ਬਹੁਤਾਂਤ ਲੋਕਾਂ ਨੂੰ ਇਹੀ ਲੱਗਦਾ ਕਿ ਯਾਰ ਪ੍ਰਾਈਵੇਟ ਕਰਨ ਨਾਲ ਇਹ ਆ ਕਿ ਜਿਹੜੀ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਵੱਧ ਜੂਗੀ, ਕਿਸਾਨਾਂ ਜਿਹੜੀ ਆਮਦਨ ਹੈ ਉਹ ਵੱਧ ਜੂਗੀ, ਪਰ ਜਿਹੜਾ ਖਤਰਾ ਹੈ ਉਹ ਕਿਸਾਨਾਂ ਨੂੰ ਕੀ ਸਤਾ ਰਿਹਾ, ਇਹੋ ਜਿਹਾ ਕੀ ਖਤਰਾ ਹੈ ਇਸ ਬਿੱਲਾਂ ਦੇ ਨਾਲ?
ਦੇਖੋ ਜੀ, ਆਮਦਨ ਵਧਣ ਵਾਲਾ ਚਾਂਸ ਕੋਈ ਨਹੀਂਗਾ, ਉਹ ਇੱਕ ਲਾਲਚ ਹੈ, ਬੁਰਕੀ ਕਹਿ ਸਕਦਾ ਮੈਂ ਵੀ, ਇੱਕ ਬੁਰਕੀ ਸਿੱਟਣਗੇ ਵੀ ਆ ਜੀ ਤੁਹਾਨੂੰ ਸੌ ਰੁਪਈਆ ਕੁਇੰਟਲ ਵੱਧ ਦੇ ਰਹੇ ਹਾਂ, ਪਰ ਉਹ ਕਿੰਨਾ ਚਿਰ? ਇਸ ਚੀਜ਼ 'ਤੇ ਜ਼ਿਆਦਾ ਆਪਾਂ ਨੂੰ ਫੋਕਸ ਕਰਨਾ ਚਾਹੀਦਾ। ਉਹ ਦੇਣਗੇ ਸਾਲ ਜਾਂ ਛੇ ਮਹੀਨੇ, ਦੋ ਸਾਲ ਹੱਦ, ਇਦੋਂ ਵੱਧ ਨਹੀਂ ਦੇਣਗੇ। ਉਸ ਤੋਂ ਬਾਅਦ ਜਦੋਂ ਉਹ ਏ ਪੀ ਐਮ ਸੀ ਨਾਲੋਂ ਟੁੱਟ ਗਿਆ ਜ਼ਿਮੀਂਦਾਰ, ਉਸ ਤੋਂ ਬਾਅਦ ਉਹਦੇ ਕੋਲੇ ਕੋਈ ਚਾਰਾ ਨਹੀਂ ਰਹਿ ਜਾਊਗਾ। ਜਿਹੜੀਆਂ ਉਹ ਮੰਡੀਆਂ ਵੀਰਾਨ ਹੋ ਜਾਣਗੀਆਂ, ਉਜਾੜ ਹੋ ਜਾਣਗੀਆਂ ਏ ਪੀ ਐਮ ਸੀ ਵਾਲੀਆਂ, ਉੱਥੇ ਕਾਂ ਬੋਲਣ ਲੱਗ ਪੈਣਗੇ, ਉੱਥੇ ਕੋਈ ਨਹੀਂ ਜਾਊਗਾ, ਆੜ੍ਹਤੀਆ ਵੀ ਸਮੇਟ ਕੇ ਆਪਦਾ ਘਰੇ ਜਾਂਦਾ ਰਹੂਗਾ। ਉਸ ਤੋਂ ਬਾਅਦ ਜ਼ਿਮੀਂਦਾਰ ਜਾਊ ਕਿੱਥੇ? ਫਿਰ ਉਹਨਾਂ ਨੇ ਕਹਿਣਾ ਵੀ ਆਹ ਜਿਹੜੀ ਹੁਣ ਅੱਜ ਦਾ ਰੇਟ ਲਾਈਏ ਆਪਾਂ ਕਣਕ ਦਾ, ਜਿਵੇਂ ਉੱਨੀ ਸੌ ਪੱਚੀ ਰੁਪਈਏ ਵਿਕੀ ਹੈ, ਉਹਨਾਂ ਨੇ ਆਖਣਾ ਜੀ ਅਸੀਂ ਤਾਂ ਹਜ਼ਾਰ ਰੁਪਈਏ ਲਵਾਂਗੇ, ਇਦੋਂ ਵੱਧ ਅਸੀਂ ਨਹੀਂ ਲੈ ਸਕਦੇ। ਜੇ ਇਸੇ ਨੂੰ ਆਪਾਂ ਚੱਲੀਏ ਦੂਜੇ ਪਾਸੇ ਵੀ ਕੰਟਰੈਕਟ ਫਾਰਮਿੰਗ ਹੈ। ਕੰਟਰੈਕਟ ਫਾਰਮਿੰਗ 'ਚ ਇਸ ਤਰ੍ਹਾਂ ਦੇ ਉਹਨਾਂ ਨੇ ਘੜੇ ਹੋਏ ਹੁੰਦੇ ਹੈਗੇ ਜਿਹੜੇ ਕੰਟਰੈਕਟ ਕਰਦੇ ਆ, ਉਹਦੇ 'ਚ ਆਫਟਰ ਆਲ ਭਾਵੇਂ ਤਾਂ ਕਰਦ ਖਰਬੂਜੇ ਤੇ ਡਿੱਗੇ, ਭਾਵੇਂ ਖਰਬੂਜਾ ਕਰਦ ਤੇ ਡਿੱਗੇ, ਵੱਢਿਆ ਹੋਣੀ ਜਾਣਾ ਹੈ। ਇਹਦੇ 'ਚ ਜ਼ਿਮੀਂਦਾਰਾ ਕਿਸਾਨ ਹੀ ਵੱਢਿਆ ਜਾਊਗਾ, ਕਿਉਂਕਿ ਉਦੋਂ ਬਾਅਦ ਉਹਨਾਂ ਨੇ ਖਰੀਦ ਨਹੀਂ ਕਰਨੀ, ਉਹ ਰੇਟ ਘਟਾਉਣਗੇ, ਰੇਟ ਘਟਾ ਕੇ ਜ਼ਿਮੀਂਦਾਰ ਨੂੰ ਵੇਚਣੀ ਪੈਣੀ ਹੈ। ਜੋ ਕਿਸਾਨ ਆ ਉਹ ਵੇਚ ਵੇਚਣੀ ਪਊਗੀ। ਉਹਦਾ ਤਾਂ ਛੇ ਮਹੀਨੇ ਪਹਿਲਾਂ ਹੀ ਉਹ ਤਾਂ ਕਰਜ਼ਾ ਲੈ ਕੇ ਰੇਹ ਸਪਰੇਅ ਜਾਂ ਘਰੇਲੂ ਖਰਚੇ ਆੜ੍ਹਤੀਏ ਤੋਂ ਲੈ ਕੇ ਹੀ ਪੂਰੇ ਕਰਦਾ, ਅਤੇ ਉਹ ਬੰਦਾ ਸਾਲ, ਦੋ ਸਾਲ, ਚਾਰ ਸਾਲ ਕਿਵੇਂ ਸਾਂਭ ਲੂਗਾ? ਇਹਨਾਂ ਨੇ ਇਹਦੇ ਨਾਲ ਇਹ ਹੋਰ ਇਫੈਕਟ ਹੁੰਦਾ ਜਿਹੜਾ ਆਪਣੇ ਅਸੈਂਸ਼ੀਅਲ ਕਮੋਡਿਟੀ ਵਾਲਾ ਨਾਲ ਲਾਤਾ। ਪਹਿਲਾਂ ਤਾਂ ਇਹ ਹੁੰਦਾ ਸੀ ਵੀ ਆਹ ਭਾਈ ਦਸ ਕੁਇੰਟਲ ਦਾਲ ਤੋਂ ਵੱਧ ਨਹੀਂ ਰੱਖ ਸਕਦਾ, ਆਹ ਵੀਹ ਕੁਇੰਟਲ ਤੋਂ ਵੱਧ ਨਹੀਂ ਰੱਖ ਸਕਦਾ, ਆਹ ਇੰਨਾ ਅਨਾਜ ਤੋਂ ਵੱਧ ਨਹੀਂ ਰੱਖ ਸਕਦਾ। ਚਲੋ ਹੁੰਦੀ ਹੋਊਗੀ ਕਾਲਾ ਬਾਜ਼ਾਰੀ, ਲੁਕੋ ਕੇ ਹੁੰਦੀ ਹੋਊਗੀ। ਹੁਣ ਤਾਂ ਅਸੀਂ ਉਹਨੂੰ ਲੀਗਲਾਈਜ਼ ਕਰਤਾ ਵੀ ਤੁਸੀਂ ਜੋ ਕਰੋ ਜਿੰਨੀ ਮਰਜ਼ੀ। ਇਹਨਾਂ ਨੇ ਸੈਲੋ ਬਣਾ ਲਏ ਪੰਜਾਹ ਪੰਜਾਹ ਲੱਖ ਟਨ ਦੇ, ਉੱਥੇ ਜਾ ਕੇ ਇਹ ਇੱਕ ਵਾਰੀ ਜ਼ਿਮੀਂਦਾਰਾਂ ਤੋਂ ਖਰੀਦ ਕੇ ਜੋ ਅਨਾਜ ਸਾਰਾ ਮੰਡੀ 'ਚ ਆ ਗਿਆ, ਜ਼ਿਮੀਂਦਾਰ ਦੀ ਮਜਬੂਰੀ ਉਹਨੂੰ ਵੇਚਣਾ ਪੈਣਾ ਹੈ, ਉਹਦਾ ਚਾਲਾ ਨਹੀਂ ਚੱਲਦਾ ਗਾ। ਇਹਨਾਂ ਸਾਰਾ ਉਹ ਇਕੱਠਾ ਕਰਕੇ ਉਹਨਾਂ ਸੈਲੋ 'ਚ ਰੱਖ ਲੈਣਾ। ਜਦੋਂ ਇਹਨਾਂ ਦੇ ਕਬਜ਼ੇ 'ਚ ਆ ਗਿਆ, ਉਦੋਂ ਬਾਅਦ ਇਹਨਾਂ ਨੇ ਰੇਟ ਵਧਾ ਦੇਣੇ ਆ। ਜਦੋਂ ਡਿਮਾਂਡ ਵੱਧ ਗਈ, ਸਪਲਾਈ ਘਟ ਗਈ, ਆਲਰੇਡੀ ਹੈ ਵੀ ਉਹ ਵਧੂਗਾ ਵਧੂਗਾ, ਰੇਟ ਵੱਧ ਗਿਆ। ਐਵੇਂ ਜੇ ਤੁਸੀਂ ਅੱਜ ਵੀ ਵੇਖੋ ਤਾਂ ਇਹਨਾਂ ਨੇ ਅਰਹਰ ਦੇ ਦਾਲ, ਤੁਅਰ ਦੀ ਦਾਲ ਜਿਹੜੀ ਆ, ਉਹ ਚਾਲੀ ਰੁਪਏ ਪਰਚੇਜ ਕੀਤੀ ਸੀ ਅਡਾਨੀ ਨੇ, ਔਰ ਇਸ ਟਾਈਮ ਉਹਦਾ ਕੀ ਭਾਅ ਹੈ? ਇੱਕ ਸੌ ਪੈਂਤੀ ਚਾਲੀ ਰੁਪਏ। ਕੀ ਅਸੀਂ ਅਫੋਰਡ ਕਰਾਂਗੇ ਜਾਂ ਸਾਡਾ ਆਮ ਮਜ਼ਦੂਰ, ਆਮ ਮੱਧ ਵਰਗ ਇਹਨਾਂ ਚੀਜ਼ਾਂ ਨੂੰ ਅਫੋਰਡ ਕਰੂਗਾ? ਕਣਕ ਹੈ, ਕਣਕ ਇਹ ਹਜ਼ਾਰ ਰੁਪਈਆ ਲੈ ਕੇ ਤੇ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਏ ਕੁਇੰਟਲ ਨੂੰ ਵੇਚਣਗੇ। ਇਹ ਆਮ ਪਬਲਿਕ ਵੀ ਸਮਝ ਲੇ, ਛੋਟਾ ਦੁਕਾਨਦਾਰ ਵੀ ਸਮਝ ਲੇ, ਸਭ ਨੂੰ ਸਮਝਣਾ ਪੈਣਾ। ਅੱਛਾ, ਹੋਰ ਇੱਕ ਅਡਾਨੀ ਦੀ ਨਵੀਂ ਹੈ ਵੀ ਐਤਕੀ ਸਾਰੇ ਦਾ ਸਾਰਾ ਸੇਬ ਇਹਨੇ ਉੱਥੋਂ ਹਿਮਾਚਲ ਤੋਂ ਚੱਕ ਲਿਆ। ਸਾਡਾ ਜਿਹੜਾ ਲੋਕਲ ਸੇਲ ਸੇਬ ਮਿਲ ਰਿਹਾ ਹੈ, ਡੇਢ ਸੌ ਰੁਪਏ ਕਿਲੋ ਮਿਲ ਰਿਹਾ ਤੇ ਗੰਦਾ ਮਿਲ ਰਿਹਾ। ਉਹਦਾ ਰੀਜ਼ਨ ਇਹੀ ਹੈ ਵੀ ਇਹਨੇ ਉਹ ਸਾਰਾ ਕੰਟਰੋਲ ਕਰ ਗਿਆ। ਦੇਖੋ, ਜੇ ਮਹਿੰਗਾਈ ਵਧਾਉਣੀ ਹੈ, ਕਾਲਾ ਬਾਜ਼ਾਰੀ ਵਧਾਉਣੀ ਹੈ, ਤਾਂ ਇਹ ਕਾਨੂੰਨ ਠੀਕ ਹੈ। ਜੇ ਤੁਸੀਂ ਅਸੀਂ ਇਹਨਾਂ ਤੋਂ ਬਚਣਾ ਹੈ, ਭੁੱਖੇ ਨਹੀਂ ਰਹਿਣਾ ਚਾਹੁੰਦੇ, ਤਾਂ ਫਿਰ ਸਾਨੂੰ ਸਾਡਾ ਪੁਰਾਣਾ ਸਿਸਟਮ ਹੀ ਵਧੀਆ ਹੈ। ਅਸੀਂ ਤਾਂ ਚਾਹੁੰਦੇ ਸਾਂ ਵੀ ਜਿਹੜਾ A P M C act ਹੈ, ਉਹਦੇ 'ਚ ਕੁਛ ਨਾ ਕੁਛ ਫਰਕ ਪੈਣ, ਉਹਦੇ 'ਚ ਸੁਧਾਰ ਹੋਵੇ। ਅਸੀਂ ਇਹ ਨਹੀਂ ਕਿਹਾ ਸੀਗਾ ਵੀ ਸਾਡੀ ਏ ਪੀ ਐਮ ਸੀ ਚੱਕ ਦਿਓ।
ਤੁਸੀਂ ਇਹਦੇ ਨਾਲ ਤੁਸੀਂ ਸ਼ਹਿਰੀ ਵਰਗ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਨੂੰ ਹਜੇ ਵੀ ਨਹੀਂ ਇਹ ਲੱਗਦਾ ਵੀ ਇਹ ਕਾਨੂੰਨ ਮਾਰੂ ਨੇ? ਕਿਉਂਕਿ ਬਹੁਤ ਜੇ ਵੱਡਾ ਅਸਰ ਦੇਖੀਏ ਤਾਂ ਉਹਨਾਂ ਤੇ ਵੀ ਪੈਣਾ ਇਹ ਚੀਜ਼ ਦਾ। ਜੇ ਕਿਤੇ ਉਹ ਖਪਤ ਕਰਦੇ ਆ, ਆਪਣੇ ਕੋਲੇ ਰੱਖਦੇ ਆ ਹਨਾ ਉਹ ਜ਼ਿਆਦਾ ਸਮਾਨ, ਤੇ ਉਹ ਸਮੇਂ ਦੇ ਸਮੇਂ ਕੱਢਣਗੇ ਤੇ ਰੇਟ ਮਹਿੰਗਾ ਕਰਕੇ ਕੱਢਣਗੇ, ਉਹ ਸਾਰਿਆਂ ਤੇ ਹੀ ਅਸਰ ਪੈਣਾ ਫਿਰ ਉਸ ਚੀਜ਼ ਦਾ। ਉਹਨਾਂ ਨੂੰ ਹਜੇ ਤੱਕ ਕਿਉਂ ਨਹੀਂ ਇਹ ਅਹਿਸਾਸ ਹੁੰਦਾ ਇਸ ਚੀਜ਼ ਦਾ?
ਦੇਖੋ ਜੀ, ਇਹਦਾ ਸਾਰਾ ਕੁਛ ਅਸਰ ਪੈਣਾ ਜਿਹੜਾ ਉਹ ਮੱਧ ਵਰਗ ਤੇ ਵੀ ਪੈਣਾ ਹੈ, ਸ਼ਹਿਰੀ ਵਰਗ ਤੇ ਵੀ ਪੈਣਾ, ਤੇ ਉਹ ਜਿਹੜੇ ਸਾਡੇ ਲੋਅਰ ਕਲਾਸ ਹੈ, ਲੇਬਰ ਕਲਾਸ ਹੈ, ਉਹਦੇ ਤੇ ਵੀ ਰਹਿ ਪੈਣਾ।
ਇਹ ਜਦੋਂ ਉਹਨਾਂ ਨੇ ਕੰਟਰੋਲ ਕਰ ਲਿਆ ਅਸੈਂਸ਼ੀਅਲ ਕਮੋਡਿਟੀ ਵਾਲੇ ਐਕਟ ਦੇ ਤਹਿਤ, ਉਹਨਾਂ ਨੇ ਸਾਰੇ ਦਾ ਸਾਰਾ ਆਪਦੇ ਕੋਲੇ ਰੱਖ ਲਿਆ, ਮੁੜ ਕੇ ਉਹਨਾਂ ਨੇ ਮਹਿੰਗਾ ਕਰਤਾ। ਆਮ ਬੰਦਾ ਖਾਊਗਾ ਕੀ? ਦਾਲ ਰੋਟੀ ਤਾਂ ਖਾਣੀ ਪਊਗੀ, ਅਸੀਂ ਹੋਰ ਕੁਝ ਨਹੀਂ ਮੰਗਦੇਗੇ, ਦਾਲ ਰੋਟੀ ਕਹਿੰਦੇ ਆ, ਦਾਲ ਰੋਟੀ ਤਾਂ ਖਾਣੀ ਪਊ, ਪਰ ਉਹ ਵੀ ਇੰਨੇ ਰੇਟਾਂ 'ਚ ਲੈ ਕੇ ਕਿਵੇਂ? ਬੰਦੇ ਦੀ ਦਿਹਾੜੀ ਤਾਂ ਤਿੰਨ ਸੌ ਰੁਪਈਆ, ਤਿੰਨ ਸੌ ਰੁਪਈਏ 'ਚੋਂ ਦੋ ਸੌ ਰੁਪਈਏ ਕਿਲੋ ਆਟਾ ਲਊ ਕਿ ਕੀ ਲਊਗਾ, ਜਾਂ ਬੱਚਿਆਂ ਨੂੰ ਪੜ੍ਹਾਊਗਾ? ਫਿਰ ਸਕੂਲ ਵੀ ਪ੍ਰਾਈਵੇਟ ਕਰ ਰਹੇ ਆ। ਕਿਹੜੀ ਚੀਜ਼ ਹੈ ਜਿਹੜੀ ਇਹ ਪ੍ਰਾਈਵੇਟ ਹੱਥਾਂ 'ਚ ਨਹੀਂ ਦਿੰਦੇਗੇ? ਅੱਛਾ, ਇਹ ਵੇਚ ਕੇ ਪੈਸਾ ਕਿੱਥੇ ਲਾ ਰਹੇ ਆ, ਸਾਨੂੰ ਉਹ ਨਹੀਂ ਸਮਝ ਆ ਰਹੀ। ਇਹਨਾਂ ਨੇ ਪੋਰਟ ਵੇਚਤੇ, ਇਹਨਾਂ ਨੇ ਏਅਰਪੋਰਟ ਵੇਚਤੇ, ਇਹਨਾਂ ਨੇ ਰੇਲ ਵੇਚਤੀ। ਆਮ ਬੰਦੇ ਨੂੰ ਇਹ ਸਮਝਣਾ ਪਊਗਾ ਵੀ ਉਹ ਪੈਸਾ ਗਿਆ ਕਿੱਥੇ, ਜਿਹੜਾ ਕਿ ਸਾਡੇ ਗੌਰਮੈਂਟ ਨੇ ਐਦੂ ਪਹਿਲਾਂ ਸਾਡੇ ਤੋਂ ਟੈਕਸ ਲੈ ਕੇ ਤਿਆਰ ਕੀਤਾ ਸੀਗਾ।
ਸੋ ਅਸੀਂ ਹੋਰ ਲੋਕਾਂ ਦੇ ਨਾਲ ਵੀ ਜਿਹੜੀ ਉਹਨਾਂ ਦੀ ਰਾਏ ਲੈਂਦੇ ਰਹਾਂਗੇ, ਜਲਦੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਸੰਗਤ ਦੇ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।